ਹੈਦਰੀ।
ਓ ਪੀਰਾਂ ਵਿੱਚੋਂ ਪੀਰ ਹੈ ਸੋਹਣਾ ਮੇਰਾ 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 ਹੈਦਰੀ।
ਸੋਹਣਾ ਮੇਰਾ ਹੈਦਰੀ।
ਓ ਪੀਰਾਂ ਵਿੱਚੋਂ ਪੀਰ ਹੈ ਸੋਹਣਾ ਮੇਰਾ ਹੈਦਰੀ।
ਮਲੰਗਾ ਮਾਰ ਨਾਅਰਾ ਹੈਦਰੀ, ਪੰਜ ਨਰ ਪੰਜ ਤਨ ਦੇ ਸਵਾ ਲੱਖ ਨਾਅਰਾ।
ਪੰਜ ਨਰ ਪੰਜ ਤਨ ਦੇ ਸਵਾ ਲੱਖ ਨਾਅਰਾ ਹੈਦਰੀ।
ਪੰਜ ਨਰ ਪੰਜ ਤਨ ਦੇ ਸਵਾ ਲੱਖ ਨਾਅਰਾ ਹੈਦਰੀ।
ਪੰਜ ਨਰ ਪੰਜ ਤਨ ਦੇ ਸਵਾ ਲੱਖ ਨਾਅਰਾ ਹੈਦਰੀ।
ਪੰਜ ਨਰ ਪੰਜ ਤਨ ਦੇ ਸਵਾ ਲੱਖ ਨਾਅਰਾ ਹੈਦਰੀ। ਪੰਜ ਨਰ ਪੰਜ ਤਨ ਦੇ ਸਵਾ ਲੱਖ ਨਾਅਰਾ ਹੈਦਰੀ। ਪੰਜ ਨਰ ਪੰਜ ਤਨ ਦੇ ਸਵਾ ਲੱਖ ਨਾਅਰਾ ਹੈਦਰੀ।
ਇੱਕ ਵਾਰੀ ਉਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰੋ, ਕਿਉਂਕਿ ਜਨਾਬ ਜਦੋਂ ਸਾਡੇ ਵਰਗੇ ਇਨਸਾਨ ਕੋਲ ਚਾਰ ਪੈਸੇ ਆ ਜਾਂਦੇ, ਨਾਲ ਆਕੜ ਵੀ ਆ ਜਾਂਦੀ। ਪਰ ਜਿਹੜੇ ਮੌਲਾ ਅਲੀ ਦੇ ਦੀਵਾਨੇ ਕੀ ਕਹਿੰਦੇ ਨੇ ਕਿ पत्थर की इमारत बनाकर मत कर गुरूर, हे जानी आशियाना परिंदे बना लेते हैं। इतनी दौलत कहाँ होगी तेरे खजाने में, और जितनी मौला अली के दीवाने लुटा देते हैं। ਜਿਹੜੇ ਜਨਾਬ ਮੌਲਾ ਅਲੀ ਦੇ ਦੀਵਾਨੇ, ਉਹ ਦੋਨੋਂ ਹੱਥ ਉਠਾ ਕੇ ਜ਼ੋਰਦਾਰ ਤਾੜੀ ਮਾਰੋ ਜੀ। ਇੱਕ ਜ਼ੋਰਦਾਰ ਤਾੜੀ ਉਹ ਸ਼ਖਸੀਅਤ ਜਿਨ੍ਹਾਂ ਨੇ ਨਡਾਲੇ ਦੀ ਧਰਤੀ ਨੂੰ ਭਾਗ ਲਾਏ, ਸਾਡੇ ਬਾਬਾ ਰਤਨ ਸ਼ਾਹ ਜੀ ਫੁੱਲ ਸਾਹਿਬ, ਉਹਨਾਂ ਦੇ ਨਾਂ ਤੇ ਦੱਬ ਕੇ ਤਾੜੀ ਮਾਰੋ ਦੋਨੋਂ ਹੱਥ ਉਠਾ ਕੇ, ਕਿਉਂਕਿ ਬੇਸ਼ੱਕ ਇਹ ਕਾਲੀ ਬਾਜੀ ਫੱਕਰ ਬਿਲਕੁਲ ਘੱਟ ਬੋਲਦੇ ਨੇ, ਜਿੱਦਾਂ ਜਨਾਬ ਕਿ ਬਿਲਕੁਲ ਚੁੱਪ ਚੁੱਪ ਰਹਿੰਦੇ ਆ, ਉਹ ਗੁੰਗਿਆਂ ਨੂੰ ਬੋਲਣ ਲਾ ਦਿੰਦੇ। ਅਜ਼ਮਾ ਕੇ ਦੇਖ ਲਈਂ ਕਿਤੇ ਫੱਕਰਾਂ ਨੂੰ, ਕਿ ਰੱਬ ਨਾਲ ਗੱਲ ਕਰਵਾ ਦਿੰਦੇ, ਉਹ ਵੀ ਮੁਸ਼ਕਲ ਹੱਲ ਕਰ ਦਿੰਦੇ। ਸਿੰਘ ਜੀ ਗ੍ਰਾਂ ਸਾਹਿਬ ਬੜੀ ਸੇਵਾ ਕਰਦੇ ਨੇ ਏਰੀਏ ਦੀ, ਇੱਕ ਵਾਰੀ ਦੱਬ ਕੇ ਤਾੜੀ ਮਾਰੋ।
ਕਟਿਆ, ਕਟਿਆ।
ਸੁਣੇ। ਬੜੀ ਬੜੀ ਗੱਲ ਖੜੇ। ਸਾਡੇ ਅਵਤਾਰ ਸਿੰਘ ਜੀ ਵੀ ਜਿਹੜੇ ਭਰਾ ਸਪੈਸ਼ਲ ਤੌਰ ਤੇ ਪਹੁੰਚੇ ਨੇ, ਤੇ ਵਿੱਕੀ ਵੀਰਾ, ਮਨਦੀਪ ਕੰਡਾ ਜੀ ਨਾਲ, ਸਾਡੇ ਬਹੁਤ ਸਤਿਕਾਰਯੋਗ ਬਾਬਾ
ਸਮਾਗਮ ਤੇ ਆਏ ਹੋਏ ਬਹੁਤ ਹੀ ਸਤਿਕਾਰਯੋਗ ਪਤਵੰਤੇ ਸੱਜਣ, ਇਲਾਕੇ ਤੋਂ ਬਹੁਤ ਵੱਡੇ ਇਕੱਠ 'ਚ ਆਈਆਂ ਹੋਈਆਂ ਸਾਰੀ ਸਾਧ ਸੰਗਤ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਗੁਰੂਆਂ, ਪੀਰਾਂ, ਰਿਸ਼ੀਆਂ, ਮੁਨੀਆਂ ਦੀ ਧਰਤੀ ਤੇ ਇਹ ਮੇਲੇ ਇਸੇ ਤਰ੍ਹਾਂ ਲੱਗਦੇ ਰਹਿਣ। ਬਾਬਾ ਰਤਨ ਸਿੰਘ ਫੁੱਲ ਦੀ ਯਾਦ ਨੂੰ ਸਮਰਪਿਤ ਜੋ ਇਹ ਸਾਲਾਨਾ 22ਵਾਂ ਸਮਾਗਮ ਕਰਵਾਇਆ ਜਾ ਰਿਹਾ ਹੈ, ਮੈਂ ਇਲਾਕਾ ਭਰ ਤੋਂ ਆਈਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ। ਮੈਂ ਧੰਨਵਾਦ ਕਰਨਾ ਚਾਹਾਂਗਾ ਇਸ ਦਰਗਾਹ ਦੇ ਸੇਵਾਦਾਰ ਬਾਬਾ ਮਨਜੀਤ ਸਿੰਘ ਜੀ ਦਾ, ਜਿਨ੍ਹਾਂ ਦੀ ਸਖਤ ਮਿਹਨਤ ਨਾਲ ਅੱਜ ਇਹ ਏਡਾ ਵੱਡਾ ਸਮਾਗਮ ਕਰਵਾਇਆ ਜਾ ਰਿਹਾ ਹੈ। ਮੈਂ ਪਿਛਲੇ 3 ਮਹੀਨੇ ਤੋਂ ਦੇਖ ਰਿਹਾ ਸਾਂ ਕਿ ਬਾਬਾ ਜੀ ਬਹੁਤ ਹੀ ਇਹ ਮੇਲਾ ਕਰਵਾਉਣ ਲਈ ਸਖਤ ਮਿਹਨਤ ਕਰ ਰਹੇ ਨੇ। ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਇਹਨਾਂ ਦਾ ਵੱਧ ਤੋਂ ਵੱਧ ਸਾਥ ਦਿਆ ਕਰੋ, ਤਾਂ ਜੋ ਇਦਾਂ ਦੇ ਸੱਭਿਆਚਾਰਕ ਪ੍ਰੋਗਰਾਮ ਹੁੰਦੇ ਰਹਿਣ ਤੇ ਅਸੀਂ ਸਾਰਿਆਂ ਨੂੰ ਇਸ ਪ੍ਰੋਗਰਾਮ ਦੇ ਸਮੂਹ ਇੱਕ ਦੂਜੇ ਨੂੰ ਮਿਲਦੇ ਗਿਲਦੇ ਰਹੀਏ। ਮੈਂ ਸਾਰੀ ਸੰਗਤ ਦਾ, ਚੱਲਿਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ, ਆਈ ਹੋਈ ਸਾਰੀ ਸੰਗਤ ਦਾ ਫਿਰ ਇੱਕ ਵਾਰ ਬਹੁਤ ਬਹੁਤ ਧੰਨਵਾਦ। ਜੈ ਪੀਰਾਂ ਦੀ, ਜੈ ਮਸਤਾਂ ਦੀ।
ਗੌਸ ਕੁਤਬ ਸਾਰੇ ਅਲੀ ਅਲੀ ਕਰਦੇ।
ਗੌਸ ਕੁਤਬ ਸਾਰੇ ਅਲੀ ਕਰਦੇ।
ਹੁਕਮ ਅਲੀ ਦਾ ਚੱਲੇ ਅਸਮਾਨ ਉੱਤੇ, ਸੂਰਜ ਚੰਨ ਤਾਰੇ ਅਲੀ ਅਲੀ ਕਰਦੇ।
ਹੁਕਮ ਅਲੀ ਦਾ ਓ ਚੱਲੇ ਅਸਮਾਨ, ਓ ਸੂਰਜ ਚੰਨ ਤਾਰੇ ਅਲੀ ਅਲੀ ਕਰਦੇ। ਹੁਕਮ ਅਲੀ ਦਾ ਚੱਲੇ, ਹੁਕਮ ਅਲੀ ਦਾ ਚੱਲੇ ਅਸਮਾਨ ਉੱਤੇ, ਸੂਰਜ ਚੰਨ ਤਾਰੇ ਅਲੀ ਕਰਦੇ।
ਮੁਸ਼ਕਿਲ ਹੱਲ ਹੋਵੇ, ਕਿਸਮਤ ਵੱਲ ਹੋਵੇ, ਜਦੋਂ ਗਮਾਂ ਮਾਰੇ ਅਲੀ ਅਲੀ ਕਰਦੇ। ਉਹ ਪੀਰਾਂ ਵਿੱਚੋਂ ਪੀਰ ਹੈ ਸੋਹਣਾ ਮੇਰਾ ਹੈਦਰੀ।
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 ਸੋਹਣਾ ਮੇਰਾ ਹੈਦਰੀ।
ਉਹ ਪੀਰਾਂ ਵਿੱਚੋਂ ਪੀਰ ਹੈ ਸੋਹਣਾ
ਮਲੰਗਾ ਮਾਰ ਨਾਰਾ ਹੈਦਰੀ, ਪੰਜ ਨਰ ਪੰਜ ਤਨ ਦੇ ਸਵਾ ਲੱਖ ਨਾਰਾ।
ਪੰਜ ਨਰ ਪੰਜ ਤਨ ਦੇ ਸਵਾ ਲੱਖ ਨਾਰਾ ਹੈਦਰੀ।
ਪੰਜ ਨਰ ਪੰਜ ਤਨ ਦੇ ਸਵਾ ਲੱਖ ਨਾਰਾ
ਪੰਜ ਨਰ ਪੰਜ ਤਨ ਦੇ ਸਵਾ ਲੱਖ ਨਾਰਾ ਹੈਦਰੀ। ਪੰਜ ਨਰ ਪੰਜ ਤਨ ਦੇ ਸਵਾ ਲੱਖ ਨਾਰਾ ਹੈਦਰੀ।
ਪੰਜ ਨਰ ਪੰਜ ਤਨ ਦੇ ਸਵਾ ਲੱਖ ਨਾਰਾ ਹੈਦਰੀ। ਪੰਜ ਨਰ ਪੰਜ ਤਨ ਦੇ ਸਵਾ ਲੱਖ ਨਾਰਾ ਹੈਦਰੀ।
ਪੰਜ ਨਰ ਪੰਜ ਤਨ ਦੇ ਸਵਾ ਲੱਖ ਨਾਰਾ ਹੈਦਰੀ। ਪੰਜ ਨਰ ਪੰਜ ਤਨ ਦੇ ਸਵਾ ਲੱਖ ਨਾਰਾ ਹੈਦਰੀ।
ਮਲੰਗਾ ਆ ਵੀ ਜਾ, ਅਲੀ ਦੇ ਦਰ ਤੇ ਸਿਰ ਝੁਕਾ।
ਮਲੰਗਾ ਆ ਵੀ ਜਾ, ਅਲੀ ਦੇ ਦਰ ਤੇ ਸਿਰ ਝੁਕਾ।
ਮਲੰਗਾ ਆ ਵੀ ਜਾ, ਅਲੀ ਦੇ ਦਰ ਤੇ ਸਿਰ ਝੁਕਾ।
ਮਲੰਗਾ ਆ ਵੀ ਜਾ, ਅਲੀ ਦੇ ਦਰ ਤੇ ਸਿਰ ਝੁਕਾ।
ਮੁੜਦਾ ਨੀ ਇਹਨਾਂ ਦੀ ਖੁਦਾ। ਓ ਸੁਣ ਲੈ ਪੀਰਾ ਗੱਲ ਮੇਰੀ,
ਗੱਲ ਮੇਰੀ, ਗੱਲ ਮੇਰੀ, ਗੱਲ ਮੇਰੀ, ਗੱਲ ਮੇਰੀ, ਗੱਲ
ਓ ਮੁਸ਼ਕਿਲ ਟਲ ਜਾਵੇ ਤੇਰੀ।
ਓ ਮੁਸ਼ਕਿਲ ਟਲ ਜਾਵੇ ਤੇਰੀ।
ਮਲੰਗਾ ਮਾਰ ਨਾਰਾ ਹੈਦਰੀ, ਪੰਜ ਨਰ ਪੰਜ ਤਨ ਦੇ ਸਵਾ ਲੱਖ ਨਾਰਾ।
ਪੰਜ ਨਰ ਪੰਜ ਤਨ ਦੇ ਸਵਾ ਲੱਖ ਨਾਰਾ ਹੈਦਰੀ। ਪੰਜ ਨਰ ਪੰਜ।